ਸੋ Pathankot ਦਾ ਖਾਨਪੁਰ ਸੁਜਾਨਪੁਰ ਰੋਡ, ਜੋ ਕਿ ਪਿਛਲੇ ਕਈ ਸਾਲਾਂ ਤੋਂ ਬਦਹਾਲ ਹੋ ਚੁੱਕਿਆ ਸੀ, ਪਿਛਲੇ ਲੰਬੇ ਸਮੇਂ ਤੋਂ ਸਿਆਸੀ ਆਗੂਆਂ ਦੀ ਅਣਦੇਖੀ ਦਾ ਸ਼ਿਕਾਰ ਹੁੰਦਾ ਆ ਰਿਹਾ ਸੀ, ਪਰ ਹੁਣ ਇਸ ਬਦਹਾਲ ਰੋਡ ਤੋਂ ਲੋਕਾਂ ਨੂੰ ਜਲਦ ਹੀ ਰਾਹਤ ਮਿਲ ਜਾਏਗੀ, ਕਿਉਂਕਿ ਸੂਬੇ ਦੇ ਕੈਬਨਿਟ ਮੰਤਰੀ ਲਾਲਚੰਦ ਕਟਾਰੁਚਕ ਨੇ ਇਸ ਰੋਡ ਦੇ ਨਿਰਮਾਣ ਕਾਰਜ ਦਾ ਨੀਂਹ ਪੱਥਰ ਰੱਖਿਆ, ਜਿਸ ਦੀ ਕਿ ਸਥਾਨਕ ਲੋਕਾਂ ਦੇ ਵੱਲੋਂ ਸ਼ਲਾਘਾ ਵੀ ਕੀਤੀ ਗਈ ਹੈ।
ਅੱਜ ਬੜਾ thanks ਕਰਨਾ ਆ ਸਰਕਾਰ ਦਾ ਕਿ ਜਿਨ੍ਹਾਂ ਨੇ ਸਾਡੀ ਮੰਗ ਪਹਿਲੇ ਸਾਡੇ ਜੇ ਟੈਂਡਰ ਲੱਗਿਆ ਸੀ ਜਿਹੜਾ ਕੈਂਸਲ ਹੋ ਗਿਆ ਸੀ, ਉਸ ਤੋਂ ਬਾਅਦ ਇਹਨੂੰ ਰਿਵਾਈਜ਼ ਕਰਵਾ ਕੇ ਚੇਅਰਮੈਨ ਸਾਹਿਬ ਨਾਲ ਵੀ ਗੱਲ ਹੋਈ, ਨੰਦਾ ਸਾਹਿਬ ਨੇ ਵੀ ਆਪਣੀ ਐਪਲੀਕੇਸ਼ਨ ਭਾਬੀ ਸਾਡੀ ਨੇ ਦਿੱਤੀ ਜਿਹੜੇ ਸਰਪੰਚ ਹੈਗੇ ਆ, ਤੇ ਮੰਟੂ ਨੇ ਵੀ ਸਾਡਾ ਸਾਥ ਦਿੱਤਾ ਕਿਉਂਕਿ ਇਹ ਜ਼ਿਲ੍ਹਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਆ ਸਾਡਾ। ਔਰ ਜੇ ਮਨਵਾਲ ਕੌਂਸੂਲੇਟ ਹੈ ਭਾਈ, ਅਸੀਂ ਜਿੰਨਾ ਮਰਜ਼ੀ ਜ਼ੋਰ ਆਪਾਂ ਖਾਨਪੁਰ ਦੇ ਕੌਂਸਲਰ ਆ, ਅਸੀਂ ਜਿੰਨਾ ਮਰਜ਼ੀ, ਪਰ ਜੋ ਮਨਵਾਲ ਦੀ ਪੰਚਾਇਤ ਦੀ ਐਪਲੀਕੇਸ਼ਨ ਨਾਲ ਲਾ ਕੇ ਤੇ ਸਾਡੀ ਰਿਕਮੈਂਡੇਸ਼ਨ ਨਾਲ ਤੇ ਚੇਅਰਮੈਨ ਸਾਹਿਬ ਦੀ ਰਿਕਮੈਂਡੇਸ਼ਨ ਨਾਲ ਮੰਤਰੀ ਸਾਹਿਬ ਨੂੰ ਦਿੱਤਾ ਤੇ ਸੀਐਮ ਹਾਊਸ ਤੋਂ ਇਹਨੂੰ ਪਾਸ ਕਰਵਾਇਆ ਗਿਆ ਤੇ ਇਹਨੂੰ ਜਲਦ ਤੋਂ ਜਲਦ ਬਣਾਉਣ ਦਾ ਵਾਅਦਾ ਕੀਤਾ ਗਿਆ ਆ। ਤੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜਿਹੜੇ ਲੋਕ ਕਹਿ ਰਹੇ ਕਿ ਅਸੀਂ ਚਿੱਠੀਆਂ ਦਿੱਤੀਆਂ, ਜੇ ਦਿੱਤੀਆਂ, ਸਾਨੂੰ ਉਹਦੇ ਨਾਲ ਆਪਾਂ ਕੋਈ ਗੱਲ ਨਹੀਂ, ਕਮੈਂਟ ਨਹੀਂ ਕਰਨਾ ਚਾਹੁੰਦੇ, ਪਰ ਸਾਨੂੰ ਸਰਪੰਚ ਸਾਹਿਬ ਨੂੰ ਵੀ ਪਤਾ ਤੇ ਚੇਅਰਮੈਨ ਸਾਹਿਬ ਨੂੰ ਵੀ ਪਤਾ ਤੇ ਮੰਤਰੀ ਸਾਹਿਬ ਨੂੰ ਤਾਂ ਸੀਐਮ ਹਾਊਸ ਵੀ ਪਤਾ ਕਿ ਇਹ ਕੰਮ ਕਿੱਦਾਂ ਆਇਆ, ਤੇ ਮੰਟੂ ਜੀ ਨੂੰ ਵੀ ਪਤਾ। ਬਾਕੀ ਜੋ ਕਹਿ ਰਹੇ ਆ ਉਹਨਾਂ ਨੂੰ ਜੈ ਸਿਆ ਰਾਮ ਹੈ। ਬਾਕੀ ਜਿੰਨੀ ਜਲਦੀ ਹੋਏ ਲੋਕਾਂ ਦਾ ਕੰਮ ਆ, ਲੋਕੀ ਕਰਨ।
ਕਿੰਨੀ ਦੇਰ ਤੋਂ ਰੁਕਿਆ ਪਿਆ ਸੀਗਾ ਇਹ ਕੰਮ?
ਸਰ, ਪਹਿਲੇ ਟੈਂਡਰ ਲੱਗਿਆ ਸੀ, ਉਸ ਤੋਂ ਬਾਅਦ ਰੇਟ ਵੱਧ 12 ਤੋਂ 13 ਸਾਲ ਤੋਂ।
ਕਿੰਨੀ ਦੇਰ ਤੋਂ ਰੁਕਿਆ ਹੋਇਆ ਹੈ?
ਪਿਛਲੀਆਂ ਸਰਕਾਰਾਂ ਦੇ ਤੁਸੀਂ ਕੰਮ ਦੇਖਿਆ ਹੀ ਆ, ਜੋ ਪਿਛਲੀਆਂ ਸਰਕਾਰਾਂ ਅੱਜ ਵੀ ਕਈ ਵਾਰ ਜੋ ਮੈਂ ਕਈ ਪ੍ਰੈਸ ਕਾਨਫਰੰਸਾਂ ਸੁਣਦਾ ਤੇ ਗੱਲਾਂ ਕਰਦੇ ਆ, ਮੈਨੂੰ ਤਾਂ ਜਦੋਂ ਦੀ ਸਰਕਾਰ ਇਹ ਬਣੀ ਸਾਡੀ ਨਜ਼ਰ ਦੇ ਵਿੱਚ ਇਹ ਪੁਲ ਦਾ ਪੂਰਾ ਧਿਆਨ ਸੀਗਾ ਔਰ ਮੰਤਰੀ ਸਾਹਿਬ ਨੇ ਇਸ ਚੀਜ਼ ਨੂੰ ਬੜੀ ਪਹਿਲ ਦੇ ਆਧਾਰ ਤੇ ਰੱਖਿਆ ਔਰ ਉਹਨਾਂ ਦੇ ਪ੍ਰਯਾਸਾਂ ਦੇ ਨਾਲ ਅੱਜ ਇਹ ਪੁਲ ਪਾਸ ਹੋ ਕੇ ਆਇਆ, ਜਿਹਦਾ ਅੱਜ ਉਦਘਾਟਨ ਕੀਤਾ।
ਇਸ 3.75 ਫੁੱਟ, 3.75 ਕਿਲੋਮੀਟਰ ਦਾ ਇਹ ਰੋਡ ਬਣਨਾ, ਖਾਨਪੁਰ ਤੋਂ ਲੈ ਕੇ ਅਪ ਟੂ ਛੋਟੇਪੁਰ ਗੰਦਲਾਂ ਲਾੜੀ। ਸੋ ਨਾ ਕੇਵਲ ਇਹ ਰੋਡ ਬਣਨਾ ਬਲਕਿ 10 ਫੁੱਟ ਤੋਂ 12.5 ਫੁੱਟ, 2.5 ਫੁੱਟ ਚ ਇਹਨੂੰ ਹੋਰ ਚੌੜਾ ਵੀ ਕਰਨਾ ਤੇ 2.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਇਹਦਾ ਨਿਰਮਾਣ ਹੋਣਾ। ਔਰ ਇਹਦੇ ਵਿੱਚ ਇੱਕ ਪੁਲ ਵੀ ਹੈ ਜਿਹੜਾ ਕਈ ਸਾਲਾਂ ਤੋਂ ਮੈਂ ਸਮਝਦਾ ਵੀ ਉਹ ਬਰਸਾਤਾਂ ਦੇ ਨਾਲ ਇੱਕ ਵਾਰ ਰੁੜ ਗਿਆ ਸੀਗਾ। ਸੋ ਲਗਾਤਾਰ ਸਰਕਾਰ ਜਿੱਥੇ ਬਾਕੀ ਸਾਈਡਾਂ ਤੇ ਕੰਮ ਕਰ ਰਹੀ ਹੈ, ਹੁਣ ਪੰਜਾਬ ਦੇ ਅੰਦਰ ਸਰਕਾਰ ਨੇ ਸੜਕਾਂ ਨੂੰ ਹੱਥ ਪਾ ਲਿਆ। ਤੇ ਮੈਂ ਅੱਜ ਤੁਹਾਡੇ ਚੈਨਲ ਦੇ ਰਾਹੀਂ ਤੁਹਾਡੇ ਸਭ ਦੇ ਸਾਹਮਣੇ ਗੱਲ ਕਹਿ ਰਿਹਾ ਕਿ ਬਹੁਤ ਜਲਦੀ ਪਠਾਨਕੋਟ ਦੀਆਂ ਤਮਾਮ ਸੜਕਾਂ, ਚਾਹੇ ਉਹ ਸੁਜਾਨਪੁਰ ਹਲਕੇ ਦੀਆਂ ਨੇ, ਚਾਹੇ ਭੋਈ ਦੀਆਂ ਨੇ ਤੇ ਚਾਹੇ ਪਠਾਨਕੋਟ ਦੀਆਂ ਨੇ, ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਵਿੱਚ ਤੁਹਾਨੂੰ ਸਾਰੀਆਂ ਸੜਕਾਂ ਜਿਹੜੀ ਉਹਦੀ ਰਿਪੇਅਰ ਨਜ਼ਰ ਆਊਗੀ।